ਬਣਾਈ।
ਇਹ ਹੈਗਾ ਗਾ।
ਇਹ ਇੱਥੇ ਕੀ
ਸਾਰਿਆਂ ਨੂੰ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
Welcome ਆ ਜੀ ਤੁਹਾਡਾ ਆਪਣੇ ਚੈਨਲ ਦੇ ਵਿੱਚ। ਅੱਜ ਆਪਾਂ ਪਹਿਲਾਂ ਆਪਣੀਆਂ ਜਿਹੜੇ ਬੀਜੇ ਸੀ ਧਨੀਆ ਮੇਥੇ ਸਾਰੇ ਖਰਾਬ ਹੋ ਗਏ ਤੇ ਦੁਬਾਰਾ ਬੀਜ ਰਹੇ ਆ। ਦੇਖੋ ਹੁਣ ਹੋ ਜਾਣਗੇ ਕਿ ਨਹੀਂ ਹੋ ਜਾਣਗੇ।
ਹੋਣਗੇ ਹੋਣਗੇ ਕਿਉਂ ਨਾ, ਪੂਰਾ ਪਾਣੀ ਲਾਤਾ ਸੀਗਾ ਉਹ ਤੇ ਉਹਨੇ ਤਾਂ ਖਰਾਬ ਹੋ ਗਏ।
ਜੁੜੇ ਰਹੋ ਜੀ ਸਾਡੇ ਨਾਲ ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਆਪਣੀ ਵੀਡੀਓ ਨੂੰ ਲਾਈਕ ਕਰੋ ਤੇ ਸ਼ੇਅਰ ਕਰੋ ਤੇ ਕਮੈਂਟ ਜ਼ਰੂਰ ਕਰੋ ਜੀ।
ਇਹ ਬੈਠ ਨਾ ਕਰਨ ਦਾ ਨਵਾਂ ਤਰੀਕਾ ਵਾ,
ਹੈ
ਬੈਠ ਨਾ ਕਰਨ ਦਾ ਨਵਾਂ ਤਰੀਕਾ ਵਾ।
ਬੱਕਰੀ ਲੱਗੀ ਕੋਈ
ਪੱਧਰੀ ਹੋ ਜੂ ਮਿੱਟੀ,
ਉਹ ਆ ਗਿਆ,
ਆ ਲੈਂਦੇ ਕੋਈ ਨਾ।
ਟੁੱਟ ਗਿਆ ਸੀਗਾ ਹੈ। ਅੱਗੇ ਦੁਬਾਰਾ ਲਾਉਣ ਲੱਗਿਆ। ਅੱਗੇ ਇਹਨੇ ਹੈ ਲਾਵਾਂਗੇ, ਅੱਗੇ ਇਹਨੇ ਪਾਣੀ ਏਡੋ ਮਾਰਤੇ ਇਹਨੇ ਉੱਥੇ ਲਾਇਆ ਸੀ, ਦਿਖਾ ਕੇ ਆ ਉੱਥੇ ਮਾਰੇ ਹੋਏ ਇਹਦੇ।
ਇੱਥੇ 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 ਨਹੀਂ ਪਾਣੀ ਲਾਉਣਾ।
ਆ ਦੁਬਾਰਾ ਸਾਰਾ ਬੀਜਣਾ ਪੈ ਗਿਆ।
ਹੂੰ, ਕੀ ਕੀ ਲਿਆਏ ਆ ਹੁਣ?
ਪਾ ਕੇ ਧਨੀਆ ਮੇਥੇ ਮੂਥੇ ਮੂਲੀ ਮਾਲੀ ਆ।
ਅੱਛਾ, ਇੱਥੇ ਕੀ ਲਾਇਆ ਹੋਇਆ?
ਉਹ ਉੱਥੇ ਉੱਥੇ ਉਹ ਸਹਿ ਨਿਕਲੇ ਸਾਰੇ ਰਲਾਤੇ ਸੀਗੇ ਦਾਣੇ, ਉਹ ਇਕੱਠੇ ਹੀ ਸੁੱਟਤੇ ਸੀ।
ਅੱਛਾ, ਤੇ ਪਾਣੀ ਚਾਹੀਦਾ ਇੱਥੇ, ਫਿਰ ਸਾਰਾ ਸੁੱਕਾ ਪਿਆ ਵਾ।
ਫਿਰ ਪਾਣੀ ਲਾ ਦਿੰਦੇ ਆ। ਉਹ ਉੱਧਰ ਦਿਖਾ ਕੇ ਆ, ਉਹਨੇ ਮਾਰਤੇ ਪੈਂਟੂ ਨੇ ਸਾਰੇ, ਆ ਦੁਬਾਰਾ ਬੀਜਣੇ।
ਆਪਣਾ ਲਸਣ, ਆਪਣੀ ਹੈਗੀ ਆ ਮੋਟਰ। ਪਹਿਲਾਂ ਆਪਾਂ ਲਾਇਆ ਸੀ ਜੀ ਸਾਰਾ ਸਮਾਨ ਇੱਧਰਲੀ ਸਾਈਡ, ਪਰ ਆਪਣਾ ਜਿਹੜਾ ਹੈਲਪਰ ਆ ਉਹਦੀ ਗਲਤੀ ਕਾਰਨ ਸਾਰਾ ਸਮਾਨ ਖਰਾਬ ਹੋ ਗਿਆ, ਕਿਉਂਕਿ ਉਹਨੇ ਭਰ ਕੇ ਪਾਣੀ ਲਾਤਾ, ਪਤਾ ਨਹੀਂ ਰੇਹ ਵੀ ਪਾਤੀ ਉਹਦੀ ਗਲਤੀ ਨਾਲ। ਦੇਖੋ ਜੀ ਸਾਰਾ ਸਮਾਨ ਖਰਾਬ ਹੋ ਗਿਆ। ਤੇ ਪਾਲਕ ਕਿੰਨੀ ਸੋਹਣੀ ਹੋਈ ਸੀਗੀ। ਪਹਿਲੀ ਵਾਰੀ ਗੁਰਸ਼ਰਨ ਜੀ ਨੇ ਟਾਈਮ ਨਾਲ ਸਾਰਾ ਸਮਾਨ ਬੀਜਿਆ ਸੀ। ਮੈਂ ਕਿਹਾ ਸੀ ਪਿਛਲੀ ਵਾਰੀ ਇਹ ਉਹ ਸਰਦੀਆਂ ਦੇ ਵਿੱਚ ਮੈਨੂੰ ਧਨੀਆ ਬਿਲਕੁਲ ਨਹੀਂ ਸਬਜ਼ੀ ਸੁਬਜ਼ੀ ਦੇ ਵਿੱਚ ਪਾਉਣ ਨੂੰ ਮਿਲਿਆ, ਇੰਨਾ ਵੱਡਾ ਖੇਤ ਹੋਣ ਦੇ ਬਾਵਜੂਦ ਵੀ। ਉੱਥੇ ਦੇਖੋ ਸਾਰਾ ਸਮਾਨ ਖਰਾਬ ਹੋ ਗਿਆ। ਹੁਣ ਜੋ ਵੀ ਸਬਜ਼ੀਆਂ ਸੁਬਜ਼ੀਆਂ ਲਾਈਆਂ ਸੀਗੀਆਂ, ਆਹ ਤਾਂ ਥੋੜ੍ਹਾ ਮੋਟਾ ਹੈ ਕੁਛ, ਉੱਠਿਆ ਹੀ ਨਹੀਂ ਹੈਗਾ, ਪਾਣੀ ਜ਼ਿਆਦਾ ਭਰਤਾ ਉਹਨੇ ਹੈਲਪਰ ਨੇ।
ਚਲੋ ਕੋਈ ਨਾ, ਹੁਣ ਦੁਬਾਰੇ ਲਾ ਰਹੇ ਆ ਜੀ ਆਪਾਂ। ਉਹ ਬੈਠੇ ਗੁਰਸ਼ਰਨ। ਦੁਬਾਰੇ ਹੁਣ ਆਪਾਂ ਸਾਰਾ ਸਮਾਨ ਧਨੀਆ ਵਗੈਰਾ ਲਗਾਵਾਂਗੇ। ਹੁਣ ਦੇਖੋ ਕਿੰਨੇ ਦਿਨ ਚ ਹੁੰਦੇ ਆ ਇਹ। ਲਸਣ ਤਾਂ ਜੀ ਆਪਣਾ ਉੱਗ ਗਿਆ। ਚਲੋ ਇੱਥੇ ਲਾਏ ਹੈ ਜੀ ਆਪਾਂ ਆਲੂ। ਇਹਨੂੰ ਵੀ ਪਾਣੀ ਚਾਹੀਦਾ ਕਿਸਾਨ। ਇੱਧਰ ਮੈਂ ਹੁਣ ਵਿੱਚ ਦੀ ਖਾਲਦੇ ਆ ਵਾ। ਇਹ ਇੱਥੇ ਕੀ ਬੀਜਿਆ ਤੁਸੀਂ?
ਉਹ ਪਤਾ ਨਹੀਂ ਕੀ
ਕੀ ਚੀਜ਼ ਆ? ਪਤਾ ਨਹੀਂ ਕੀ ਆ ਹੈਂ? ਤੇ ਪਤਾ ਨਹੀਂ ਕੀ ਹੈ ਤੇ ਬੀਜ ਕਿਵੇਂ ਦਿੱਤਾ ਫਿਰ?
ਆ ਪਾਲ ਕੱਢ ਲੈਂਦੇ
ਕੀ ਕੀ
ਆ ਭੈਣ ਦੇ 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 ਤੇ
ਇਹ ਭੈਣ ਦੇ ਨਾਲ ਕਹਿਣਾ ਜ਼ਰੂਰੀ ਹੈ?
ਆ ਦੁਕਾਨ ਵਾਲੇ ਦੀ
ਆ ਕੀ ਚੀਜ਼ ਆ? ਅੱਛਾ, ਮੇਥੀ ਆ।
ਆ ਮੇਥੇ ਹੋਣੀ ਨਾਲ।
ਹਾਂ, ਨਹੀਂ ਨਹੀਂ, ਤੁਸੀਂ ਉਹ ਸੋਟੀ ਨਾਲ ਅੱਛਾ ਮਾਰ ਰਹੇ ਹੋ। ਮੰਮੀ ਨੇ ਕਿਹਾ ਸੀਗਾ।
ਕੀ ਨੇ ਕਿਹਾ?
ਮੰਮੀ ਨੇ, ਮੰਮੀ ਆਪਣੀ ਇੱਕੋ ਹੀ ਆ।
ਕਿਹੜੀ?
ਕਿਹੜੀ ਮੰਮੀ ਆ?
ਠੀਕ ਹੈ,
ਮੰਮੀ ਕਹਿੰਦੀ ਸੀ ਏਦਾਂ ਕਰਕੇ।
ਇਹ ਲਾਏ ਸੀ ਉਧਰ ਵੀ ਮੇਰਾ ਹੀ ਲਾਏ ਸੀ, ਵਧੀਆ ਹਰੇ ਹੋ ਗਏ ਸੀ। ਇਹਨੇ ਤਾਂ ਮੈਂ ਕਿਹਾ
ਨਹੀਂ, ਹਾਂ, ਉਹ ਹਾਂ ਸੋਟੀ ਨਾਲ ਲਾਏ ਹੋਏ ਆ। ਹਾਂ,
ਹੁਣ ਮੈਂ ਕਿਹਾ ਇਹਨੂੰ ਪਾਣੀ ਛੱਡ ਦੇ ਮਾੜਾ ਮਾੜਾ। ਪੱਟੂ ਨੇ ਪਾਣੀ ਵੜਤਾ, ਵੱਢ ਕੇ ਉਧਰ ਤੁਰ ਗਿਆ, ਉਹ ਭਰ ਕੇ ਮੁੜ ਕੇ ਨਾ ਉਧਰ ਪਾਣੀ ਨਿਕਲਣ ਨਾ ਉੱਧਰ ਪਾਣੀ, ਸਾਰੇ ਪਾਸੇ ਪਾਣੀ ਲੱਗਿਆ ਸੀਗਾ।
ਉਹ ਮੱਚ ਧਰੇ ਵੀ ਪਾਤਾ ਹੋਊ ਮੈਨੂੰ ਲੱਗਦਾ ਉੱਥੇ,
ਕਿੱਥੇ ਪਤਾ ਨਹੀਂ, ਇੱਥੇ ਥੱਲੇ ਛਿੱਟਿਆ ਇਹਦੇ ਮੋਰੇ
ਕਿਉਂਕਿ ਬੀ ਕਮਜ਼ੋਰ ਸੀ ਹਜੇ ਬੂਟੇ।
ਆ ਥੱਲੇ ਰੇਹ ਪਾਇਆ ਮੈਂ ਤੂੜੀ ਵਾਲਾ, ਥੱਲੇ ਰੇਹ ਪਾ ਕੇ ਕਹੀ ਨਾ ਪੱਟ ਕੇ
ਇੱਥੇ ਕਿਹੜਾ ਰੇ ਪਾਇਆ ਤੁਸੀਂ ਇੱਥੇ?
ਉਹ ਬੱਠਾਂ ਬੁੱਠਾਂ ਜਿਹੀਆਂ ਕਬੂਤਰਾਂ ਵਾਲੀਆਂ ਉਹ ਪਾਈਆਂ ਨੇ, ਦੇਸੀ ਕਬੂਤਰਾਂ ਵਾਲਾ।
ਅੱਛਾ, ਠੀਕ। ਸਮੇਂ ਮਾੜੇ ਆ, ਘਰੇ ਗੇੜਾ ਮਾਰਨਾ ਵੀ ਜ਼ਰੂਰੀ ਆ। ਕਿੱਥੇ ਗਿਆ ਹੁਣ?
ਠੀਕ ਆ, ਮੂਲੀਆਂ ਲਿਆਂਦੀਆਂ, ਮੂਲੀਆਂ ਉਹ ਬੁੱਟਾ ਉਹ ਬੁੱਟਾ ਸਾਰੇ ਲਾ ਦੇਣੀਆਂ ਆਲੂਆਂ ਦੇ ਚਾਰੇ ਪਾਸੇ।
ਨਹੀਂ ਨਹੀਂ, ਆਹ ਕੰਮ ਆਊ ਨਾ, ਆਹ ਚੀਜ਼ ਜਿਹੜੀ ਆ ਬੱਟਾ
ਇੱਥੇ ਮੂਲੀਆਂ ਲਾ ਦੇਣੀਆਂ।
ਇੱਥੇ ਲਾ ਦੋ।
ਫੈਂਸੀ ਆਲੂ ਲਾਏ ਆ ਕਿੰਨੇ ਕੁ, ਇਹ ਚੋਂ ਬੀਜ ਰੱਖ ਲਾਂਗੇ,
ਹੂੰ
ਬਰੀਕ ਬਰੀਕ ਕੱਟ ਕੇ ਫਿਰ ਗਾਂਹ ਨੂੰ ਬੀਜ ਦਾਂਗੇ ਫਿਰ ਵੱਧ।
ਆ ਧਨੀਆ ਨਹੀਂ ਹੋਇਆ ਤੁਹਾਡੇ ਤੋਂ ਕਿੰਨਾ ਟਾਈਮ।
ਉਹ ਉੱਥੇ ਹੋਇਆ ਧਨੀਆ ਬਹੁਤ ਸੋਹਣਾ ਹੋ ਗਿਆ ਸੀ। ਹੁਣ
ਨਹੀਂ ਨਹੀਂ ਉਹ ਨਾ ਹੋਇਆ ਬਰਾਬਰ ਹੀ ਹੈ, ਜਦੋਂ ਗਲਤੀ ਹੋ ਗਈ।
ਗਲਤੀ ਮੈਂ ਕੀਤੀ ਆ ਹੁਣ
ਤੁਸੀਂ ਤਾਂ ਨਹੀਂ ਕੀਤੀ,
ਹੋਰੇ ਕੰਮ ਆ, ਮੈਂ ਉਹਨੂੰ ਪਤਾ ਪਤਾ ਪਾਣੀ ਲਾ ਦੇ, ਉਹ ਪੱਟੂ ਪਾਣੀ ਲਾ ਕੇ ਸੀ ਹੁੰਦੇ ਭੱਜ ਗਿਆ ਛੱਡ ਕੇ।
ਆਪ ਧਿਆਨ ਨਾਲ ਕਰਾਉਣਾ ਸੀ ਨਾ।
ਨਹੀਂ ਉਧਰੋਂ ਉਹ ਰੂਟਾ ਵੀਟਰ ਮਾਰਦਾ ਸੀ ਪਤਾ ਨਹੀਂ ਗਲਤੀ ਉਹਦੀ ਮੇਰੀ।
ਇਹ ਜ਼ਿਆਦੇ ਗਿੱਲਾ ਨਹੀਂ ਕੁਛ?
ਨਹੀਂ ਸੁੱਕਾ ਸੀ ਇਹ ਤਾਂ, ਮੈਂ ਗਿੱਲਾ ਕੀਤਾ ਹੁਣ
ਲੈ
ਤੇ ਜਮਾ ਸੁੱਕਾ ਸੀਗਾ, ਭੈਣ ਦਾ ਮਿੱਟੀ ਉੜਦੀ ਸੀ।
ਉਹ ਆਲੂ ਵਾਲਾ ਸੁੱਕਾ ਹੀ ਹੈ ਨਾ। ਹੂੰ ਆ ਵੀ ਸੁੱਕਾ ਵਾ।
ਇਹ ਚ ਪਤਾ ਨਹੀਂ ਕੀ ਹੈ, ਮਿਕਸ ਜਿਹਾ ਬੀਜਿਆ ਸਾਰਾ, ਉਹ ਰਲਾ ਤੇ ਹੀ ਸ਼ਾਇਦ ਨੂੰ ਸਾਰਾ ਕੁਝ ਇਕੱਠਾ ਕਰਤਾ ਉਹ।
ਚਲ ਕੋਈ ਨਾ, ਪਾਣੀ ਤਾਂ ਲਾ ਦੋ ਇਹਨੂੰ, ਸੁੱਕਾ ਪਿਆ ਜਮਾ।
ਲਾ ਦਿੰਦੇ ਹੱਥੋਂ ਮਾੜਾ ਜਿਹਾ, ਦੋ ਮਿੰਟ ਤੱਕ ਲੱਗ ਜਾਣਾ ਪਾਣੀ ਇਹਨੂੰ।
ਉਹ ਪਾਣੀ ਪੈਂਦਾ ਤਾਂ ਕੀਤਾ ਪਿਆ ਦੇਖੇ ਸਹਿਜ ਦਾ, ਸਹਿਜ ਦਾ ਕੀਤਾ।
ਹਾਂ ਪੈਪ ਲਾਈ ਆ, ਆਹੋ ਦਿਮਾਗ ਦਾ ਲਾਉਂਦਾ ਪੂਰਾ ਉਹ। ਕਰਦਾ ਸੀ ਕੱਲ ਪਾਣੀ, ਮੈਂ ਕਿਹਾ ਹਜੇ ਵੀ ਲਾਉਣਾ ਪਾਣੀ ਇਹਨੂੰ।
ਅੱਛਾ ਅੱਛਾ, ਇਹ ਸਾਰੇ ਪੱਠੇ ਅੱਜ ਫਿਰ ਮਿੰਟੂ ਨੇ ਵੱਢੇ ਆ ਹੈ।
ਉਹ ਗਿਆ ਤੇ ਦਿਹਾੜੀ ਤੇ ਗਿਆ ਲੱਗਦਾ ਸੀ।
ਉਹ ਤਾਂ ਚਲਿਆ ਗਿਆ। ਦਿਹਾੜੀ ਨਹੀਂ, ਦਿਹਾੜੀ ਗਿਆ ਉੱਪਰ।
ਕੱਲ ਕਰਦਾ ਸੀ ਫੋਨ ਤੇ ਗੱਲ ਹੀ, ਤੇ ਫੇਰ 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 ਆਇਆ ਹੋਣਾ ਵਾ ਦਿਹਾੜੀ ਤੇ।
ਅੱਛਾ ਅੱਛਾ, ਕੱਲ ਪਤਾ ਵੀ ਕਰਨ ਗਿਆ ਸੀ ਨਾ, ਪੁੱਛਣ ਵੀ ਗਿਆ ਸੀ।
ਤੇ ਵਿਹਲਾ ਵੀ ਕਿੰਨਾ ਟਾਈਮ ਬੈਠਾ ਰਹੂ ਅਗਲਾ, ਦਿਹਾੜੀ ਨੂੰ ਪੈਸੇ ਕਮਾਉਣ ਆਇਆ ਹੁਣ ਜਾਂ ਦਿਹਾੜੀ ਤੇ ਲਾਉਣੀ ਹੁਣ।
ਹੁਣ ਇੱਥੇ ਕੀ ਲਾਉਣੇ ਆ?
ਪਾਲਕ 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 ਪਾਲਕ।
ਪਾਲਕ ਪਾਲਕ ਪਾਲਕ,
ਮੈਂ ਸੈਂਡਵਿਚ ਬਣਾਇਆ ਕਰਾਂਗੇ, ਉਹ 'ਚ ਪਾਲਕ ਪਾ ਪੈਂਦੀ ਹੈ, ਬਹੁਤ ਸਵਾਦ ਲੱਗਦੇ ਆ।
ਬਿਲਕੁਲ ਸਹੀ, ਹੈਲਦੀ ਆ ਨਾਲੇ।
ਮੈਂ ਸਾਰਾ ਕੁਝ ਪਾ ਦਿੰਦਾ ਨਾ, ਧਨੀਆ ਧਨੀਆ ਮਿਰਚ ਮੁਰਚ ਵਿੱਚ ਬਹੁਤ ਵਧੀਆ ਲੱਗਦੇ
ਅੱਛਾ ਪਾਲਕ ਦਾ ਇਹੋ ਜਿਹਾ ਵੀ ਹੁੰਦਾ ਵਾ, ਪਹਿਲੀ ਵਾਰ ਦੇਖਿਆ।
ਆ।
ਨਹੀਂ ਦੇਖਿਆ ਸੀ ਸੀਰੀਅਸਲੀ। ਮੇਰੇ ਡੈਡੀ ਬੀਜਦੇ ਆ, ਇਸ ਵਾਰੀ ਤੁਸੀਂ ਬੀਜਿਆ? ਡੈਡੀ ਵਿਚਾਰੇ ਹਾਂ ਹੈ ਨਹੀਂ। ਹੁਣ ਇੱਥੇ ਵੀ ਪਾਣੀ ਤਾਂ ਧਿਆਨ ਨਾਲ ਲਵਾਇਓ।
ਉਹ ਆਪ ਲਾਈ ਮੈਂ ਉੱਥੇ
ਹੂੰ ਆਪ ਲਾਇਓ ਪਾਣੀ। ਤੇ ਆਲੂਆਂ ਨੂੰ ਕਦੋਂ ਪਾਣੀ ਲਾਉਣਾ ਇੱਥੇ?
ਆਲੂ ਨਿਕਲ ਤਾਂ ਆਉਂਦੇ ਪਹਿਲਾਂ।
ਅੱਛਾ ਨਿਕਲੇ ਤਾਂ ਲਾਉਣਾ।
ਗੱਲ ਸੀਗੀ ਪੂਰੀ ਤੇ ਗੱਲ ਬਹੁਤ ਗੱਲ ਸੀਗੀ ਦੂਜੀ ਨਾ ਗੱਲ ਹੁੰਦੀ ਫੇਰ ਲਾਇਆ ਜੇ ਗੱਲ ਸੀਗੀ।
ਹੂੰ ਇਹ ਤਾਂ ਹੈਗਾ।
ਨਾ ਇੰਨੇ ਕੁ ਇੰਨੇ ਇੰਨੇ ਅੱਧੀ ਬੋਰੀ ਤੋਂ ਘੱਟ ਸੀਗੀ ਥੋੜੀ ਜਿਹੀ, ਇੰਨੇ ਕੁ ਲੱਗੇ ਆ ਬਸ। ਜਿਹੜਾ ਆ ਪਿਆ ਸਾਹਮਣੇ ਗਿਆ ਗਾਂਹ ਨੂੰ, ਇਹ 'ਚ ਅੱਧੇ ਚ ਕਰਦੇ ਆ ਲਸਣ, ਅੱਧੇ ਚ ਕਰ ਦੇਣੇ ਆਲੂ।
ਅੱਛਾ
ਤੇ
ਉਹ ਘਾਹ ਕਿ ਲਸਣ ਆ?
ਲਸਣ ਆ ਵਿਚਾਲੇ ਪਿੱਛੇ ਏਡੇ ਤੇ ਬਰੀਕ ਬਰੀਕ ਬੜਾ ਬਰੀਕ ਨਿੱਕੇ ਨਿੱਕਾ ਜਿਹਾ ਘਾਹ ਹੋਊਗਾ।
ਅੱਛਾ, ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਘਾਹ ਕੀ ਆ ਤੇ ਕੀ ਕੀ ਆ।
ਮੈਂ ਵੀ ਆਈ ਜਾਣਾ।
ਅੱਛਾ,
ਉਸਦੇ ਕੱਲ੍ਹ ਹੀ ਪਾਇਆ, ਵੀਡੀਓ ਬਣਾਈ ਵੀ ਸੱਚ ਵੀ ਪਾਈ ਆ।
ਸੱਚ ਵੀ ਭਾਈ। ਹੁਣ ਕਿੰਨਾ ਕੁ ਟਾਈਮ ਚੱਲ ਜੂ ਇਹ?
ਅੱਛਾ, ਵੀਡੀਓ ਬਣਾ ਕੇ ਰਿਕਾਰਡਿੰਗ ਲੈਣੀ ਆ ਭੈਣੇ ਨੇ ਵੀ ਕਿੰਨਾ ਚਿਰ ਚੱਲ ਜੂ।
ਸਬੂਤ
ਤੂੰ ਅੱਛਾ,
ਸਬੂਤ ਆ।
ਇਹ ਤਾਂ ਭੈਣੇ ਜਵਾਕਾਂ ਨੂੰ ਥੋੜਾ ਪੰਜਾਂ ਮਿੰਟਾਂ 'ਚ ਤੋੜ ਦੇਣਗੇ, ਤੁਸੀਂ ਕਿੰਨੇ ਚਿਰ ਦੀ ਗੱਲ ਕਰਦੇ ਹੋ? ਇਹਦਾ ਤੁਸੀਂ ਇਹ ਤਾਂ ਇਹ ਭੈਣੇ ਤੁਸੀਂ ਇਹ ਖਰਚ ਚੱਲਦੀ ਕਰਕੇ ਤਾਂ ਇੰਨਾ ਚਿਰ ਕੱਢ ਗਈ।
ਇਹ ਚੱਲ ਗਈ ਆਪ ਜਦੋਂ ਆਪਾਂ ਇਸ ਘਰੇ ਆਏ ਉਦੋਂ ਲਈ ਆ। ਹਾਂਜੀ, ਇਹ ਵੀਰੇ ਧੁੱਪ ਨਾਲ ਝੜ ਗਈਆਂ ਹਨਾ, ਧੁੱਪ ਪੈਣੀ ਆ।
ਹੂੰ, ਹੁਣ ਪਿੱਛੇ ਹੋਣ ਲੱਗ ਗਈ। ਬਸ ਠੀਕ ਆ, ਏਦਾਂ ਕਢਾਉਣੀ ਪਿਆ ਕਰੂ।
ਇਹ ਆਪਣੇ ਆਪ ਕਾਤੇ ਹੋ ਜਾਂਦੀ ਉੱਪਰ।
ਗਰੀਬ ਕਰ ਦੇਣਾ, ਨਰਮ ਹੋ ਗਈ ਹੈ। ਹੌਲੀ ਹੌਲੀ ਛੱਡ, ਬਸ ਲਾ ਦੇ ਬੈਠ
ਹੋ ਗਿਆ ਬਸ, ਇੰਨਾ ਕੰਮ ਹੀ ਸੀ।
ਕੰਮ
ਆ ਮੇਰੇ ਕੰਬਲ ਕੱਲ੍ਹ ਦੇ ਪਏ ਆ, ਸਾਰੇ ਕੱਪੜੇ ਧੋਣ ਵਾਲੇ ਹੋਏ ਹੁਣ।
ਉਹ ਤੋਂ ਗਿਆ।
ਹੋਰ ਪਰਿਵਾਰ ਠੀਕ ਆ ਵੀਰੇ ਘਰੇ?
ਹਾਂ ਭੈਣੇ,
ਬੱਚੇ ਕਿੰਨੇ ਆ ਤੁਹਾਡੇ?
ਇੱਕ ਹੀ ਹੈਗਾ, ਇੱਥੇ ਹੀ ਪੜ੍ਹਦਾ ਬੱਚਾ।
ਬਜਕਰ?
ਹਾਂ, ਯੂ ਕੇ ਜੀ।
ਅੱਛਾ, ਮੇਰਾ ਉਹ ਛੋਟਾ ਮੁੰਡਾ ਜਦੋਂ ਲਾਇਆ ਸੀ ਬਜਕਰ, ਦੋਨੇ ਹੀ ਲਾਏ ਸੀ, ਵੱਡੇ ਤਾਂ ਬਾਂਹ ਟੁੱਟ ਗਈ ਸੀ। ਤੇ ਉਹ ਕਹਿੰਦੇ ਵੀ ਘਰੇ ਇਹਨੂੰ ਰੱਖੋ, ਫੀਸ ਭਰੀ ਜਾਇਓ, ਪੇਪਰ ਦਵਾ ਦਾਂਗੇ। ਇਹ ਤਾਂ ਗਲਤ ਆ ਨਾ, ਫੀਸ ਭਰੀ ਜਾਇਓਗੇ। ਫਿਰ ਛੋਟਾ ਵੀਰੇ ਉੱਧਰ ਸਿਆਣਾ ਸੀ ਪਹਿਲਾਂ, ਹੁਣ ਤਾਂ ਬੜਾ ਸ਼ਰਾਰਤੀ ਹੋ ਗਿਆ।
ਹੁਣ ਕਿੱਧਰ ਜਾਂਦਾ ਵਾ?
ਹੁਣ ਇੱਧਰ ਹੀ ਆ ਦੋਨੇ ਆ, ਨਾਨਕਸਰ ਕੋਲੇ ਪਰਲੇ ਪਾਸੇ ਸਕੂਲ ਆ ਜਿਹੜਾ।
ਕਿੱਥੇ? ਚੱਲ ਵਧੀਆ, ਭਗਵੰਤ ਮਾਨ ਹੁਣੀ ਪੰਜਾਬੀ ਸਕੂਲ ਚ ਪੜ੍ਹ ਕੇ
ਸਾਨੂੰ ਪ੍ਰੋਬਲਮ ਸੀ, ਦੋਨੇ ਸਾਈਡ ਮੀਟਿੰਗ ਤੇ ਜਾਣਾ ਪੈਂਦਾ ਸੀ, ਸਾਰਾ ਦਿਨ ਲੱਗ ਜਾਂਦਾ ਸੀ ਸਾਡਾ।
ਉਹ ਬਾਲਾ ਉਹ ਬਾਲਾ ਜ਼ਿਆਦਾ ਔਖਾ ਆ। ਹੁਣ ਹੀ ਚੱਲ ਪਿਆ ਕਰੇਜ਼ ਜਾਂ ਪਹਿਲਾਂ ਕੌਣ ਲਾਉਂਦਾ ਸੀ?
ਵਾਹ, ਉੱਥੇ ਹੀ ਸੀਗੀ ਉਹ।
ਸਰਕਾਰੀ ਸਕੂਲਾਂ 'ਚ ਪੜ੍ਹਦੇ ਬਸ ਆ। ਹੁਣ ਇੱਕ ਦੂਜੇ ਨੂੰ ਦੇਖ ਦੇਖ ਕੇ ਬਸ।
ਹੋ ਗਈ ਆਪਣੀ ਮਸ਼ੀਨ ਠੀਕ। ਆਹੀ ਸੋਚ ਦਾ ਚੱਕਰ ਪੈਂਦਾ ਸੀ, ਹੁਣ ਪਾਣੀ ਨਿਕਲਣ ਨੂੰ ਹਟ ਗਿਆ। ਹੂੰ, ਹੋ ਗਈ ਠੀਕ,
ਤੇ ਵਧਾਈਆਂ ਤੈਨੂੰ, ਤੇਰੀ ਹੋ ਗਈ ਠੀਕ।
ਚਲੋ ਵਧੀਆ। ਲੈ।
ਉਹ ਦੂਜਾ ਕਿੱਧਰ ਗਿਆ? ਉਹ ਸਣੀ, ਉਹ ਓਏ ਆਇਆ, ਉੱਥੇ ਹੀ ਖੜ ਗਿਆ ਲੈ। ਹੂੰ, ਸਾਹਮਣੇ ਹੋ ਯਾ ਮਿਲ ਗਏ ਹੈਂ।
ਇਹ ਕਾਹਦਾ ਕਾਹਦਾ ਵਾ?
ਇਹ ਹੈਗਾ ਗਾ ਆ ਹੈਗਾ ਗਾ ਰਿਲੇ ਦਾ ਹਨਾ, ਇਹ ਹੈਗਾ ਸੌ ਮੀਟਰ।
ਆ ਹੈਗਾ
ਦੱਸ ਵੀ ਹੁਣ।
ਫੇਰ ਹੋਣੀ ਆ।
ਦੱਸ ਉਧਰ ਦੋਸਤ ਕਿਵੇਂ ਆ?
ਸਕੂਲੇ ਹੋਣੀ ਟਰੈਕ ਸੂਟ ਪਾ ਕੇ।
ਦੱਸ ਹੁਣ।
ਹੈ ਇਹ ਹੈਗਾ ਰਿਲੇ ਦਾ।
ਰਿਲੇ ਦਾ ਕੀ ਹੁੰਦਾ?
ਉਹ ਡੰਡਾ ਇਹ ਫੜ ਕੇ ਭੱਜਣਾ।
ਅੱਛਾ, ਡੰਡਾ ਫੜ ਕੇ ਭੱਜਣਾ। ਇਹ ਹੈਗਾ ਰਿਲੇ ਦਾ।
ਠੀਕ ਆ।
ਆ ਹੈਗਾ ਗਾ ਸੌ ਮੀਟਰ ਦਾ ਭੱਜਣਾ ਸਿੱਧਾ।
ਸੌ ਮੀਟਰ ਦਾ।
ਅੱਛਾ, ਦਿਖਾ ਤਾਂ ਦੇ।
ਆਹ ਭਾਰਾ, ਆਹ ਹੌਲਾ ਗਾ, ਆਹ ਭਾਰਾ ਗਾ।
Very good. ਚਲ ਆ ਜਾ, ਰੋਟੀ ਦੇ। ਬੈਗ ਮੈਂ ਨਹੀਂ ਦੇ ਤੁਹਾਡੇ।
ਸਕੂਲੇ ਹੋਣਾ।
ਕੀ ਹੋਣਾ ਸਕੂਲੇ?
ਟਰੈਕ ਸੂਟ ਕੋਈ ਠੀਕ ਆ, ਪਰ ਪੈਂਟ ਲੋ ਪੈਂਟ ਨਹੀਂ ਪਾ ਕੇ ਆਉਣੀ।
ਉਹੀ ਜਿਹੜਾ ਪਰਮੀ ਨੂੰ ਦਿੱਤਾ, ਉਹੀ ਦੇ ਦੂੰ ਟਰੈਕ।
ਨਾ, ਲੇਸ ਨਹੀਂ ਲਿਆਉਣੇ, ਅਲਾਉਡ ਨਹੀਂ ਹੈ। ਮੰਮਾ, ਮੰਮਾ, ਮੈਂ ਤਾਂ ਆਪਦੇ ਸਪੋਰਟਸ ਸ਼ੂਜ਼ ਪਾ ਕੇ ਆਉਂਗਾ।
ਹਾਂ।
ਮੇਰੇ ਉਹ ਦੂਜੇ ਉਹ ਪਏ ਆ ਬੂਟ, ਦੂਜੇ ਉਹ ਨਵੇਂ ਨਵੇਂ। ਹਾਂ।
ਹਾਂ, ਉਹੀ ਵਾਲੇ।
ਨਹੀਂ।
ਉਹੀ ਬਲੈਕ ਜਿਹੜੇ ਨਾਨਕੀ ਪਾ ਕੇ ਗਿਆ ਸੀ ਨਾਨੀ ਕੋਲ।
ਹਾਂ, ਉਹੀ ਕਹਿੰਦਾ।
ਉਹ ਪੈਕ
ਬਲੈਕ ਨਹੀਂ ਹੈ, ਕੱਢ ਲੈ।
ਬਲੈਕ ਹੀ ਆ, ਉਹਦੇ ਵਿੱਚ ਤਾਂ ਛੋਟੇ ਆ ਤੇਰੇ, ਉਹ ਤਾਂ ਇੱਥੇ ਪਾਏ ਪਏ ਆ।
ਮੰਮਾ ਦਾ।
ਨਹੀਂ ਨਹੀਂ ਸਾਰਨਾ ਨਹੀਂ, ਛੋਟੇ ਆ, ਲੈ ਛੋਟੇ ਆ ਤਾਂ।
ਉਹ ਛੋਟੇ ਆ, ਉਹ ਤੇਰੇ ਕਿੱਥੇ ਹੋਣਗੇ?
ਇਹਦੇ ਨਹੀਂ ਮੈਚ ਆਏ।
ਇਹ ਨਹੀਂ ਹੋਣਗੇ, ਚੱਲ ਨਵੇਂ ਲਿਆਵਾਂਗੇ ਕੋਈ ਨਾ ਹੋਏ ਤਾਂ।
ਮੌਜੂਦ ਆ।
ਹੋਰ ਲੈ ਲਈ।
ਸਾਰੇ ਨੰਗੇ ਫੜਤੇ।
ਹੋਰ ਲੈ ਲਈ।
ਮਿੱਠੂ ਦੇ ਪਾ ਦੂੰਗਾ ਮੈਂ, ਮਿੱਠੂ ਦਾ ਪੈਰ ਬਹੁਤ ਵੱਡਾ।
ਅੱਛਾ।
ਚਲੋ, ਮੈਗੀ ਬਣਾਈ ਆ ਮੰਮਾ ਨੇ।
ਮੈਂ ਨਹੀਂ ਖਾਣੀ ਮੈਗੀ। ਬੱਲੇ ਹੀ ਬੱਲੇ।
ਨਹੀਂ ਕਰ ਦੋ।
ਲੋਡ ਕਰੂੰਗਾ।
ਆ ਲੈ।
ਮੰਮਾ, ਬਾਏ ਕਰ।
ਬਸ ਹੋ ਜਾਣਾ।
ਬਾਏ।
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 ਸਤਿ ਸ਼੍ਰੀ ਅਕਾਲ ਜੀ।